ਭਗਵੰਤ ਮਾਨ ਦੀ ਸਰਕਾਰ ਆ, ਮਾਨ ਸਰਕਾਰ ਆ, ਕਿਹੜੀ ਕਹਿੰਦੇ ਆਮ ਪਾਰਟੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੋਵੇਗੀ। ਇਹ ਮੈਂ ਸਮਝਦਾ ਫਿਰ ਸਾਰੀਆਂ ਸਰਕਾਰਾਂ ਨਾਲੋਂ ਇਹ ਫਿਰ ਜ਼ਾਲਮੀ ਸਰਕਾਰ ਆਈ ਹੈ। ਤੇ ਆਪਣੇ ਹ- ਬੰਗਾਲੀ ਵਾਲੇ ਹੈਡ ਤੇ ਧਰਨਾ ਲੱਗਾ, ਇੱਥੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ, ਤਸ਼ੱਦਦ ਹੋਇਆ, ਗੱਡੀਆਂ ਭੰਨੀਆਂ ਗਈਆਂ, ਬੜਾ ਜ਼ੁਲਮ ਹੋਇਆ।
ਹੂੰ ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਲਖਵੀਰ ਸਿੰਘ ਮਹਾਲਮ ਦੇ ਕੋਲ। ਸੋ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਐਮਪੀ ਖਡੂਰ ਸਾਹਿਬ ਤੋਂ ਜਿੱਤੇ ਸੀਗੇ, ਜਿਨ੍ਹਾਂ ਦਾ ਜਿਨ੍ਹਾਂ ਨੂੰ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀਗਾ। ਸੋ ਦੁਬਾਰਾ ਤੋਂ ਐਨਐਸਏ ਫਿਰ ਦੁਬਾਰਾ ਲੱਗੀ ਹੈ। ਸੋ ਉਸ ਤੇ ਗੱਲਬਾਤ ਕਰਨ ਲੱਗੇ ਹਾਂ ਪ੍ਰਧਾਨ ਸਾਹਿਬ ਦੇ ਨਾਲ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਦਿਓ। ਹਾਂਜੀ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਸ਼ਾਨ ਸਿੰਘ ਜੀ।
ਪ੍ਰਧਾਨ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਸਵਾਗਤ ਹੈ।
ਹਾਂਜੀ।
ਪ੍ਰਧਾਨ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਐਮਪੀ ਦੀ ਸੀਟ ਤੇ ਜਿੱਤੇ ਨੇ, ਤਕਰੀਬਨ ਦੋ ਲੱਖ ਦੀ ਲੀਡ ਹੈਗੀ ਸੀਗੀ, ਤੇ ਜਿਸ ਤਰ੍ਹਾਂ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰਹਿ ਰਹੇ ਸੀ ਤਕਰੀਬਨ ਸਾਲ ਡੇਢ ਤੋਂ, ਐਨਐਸਏ ਉਹਦੇ ਤੇ ਲੱਗਿਆ ਹੋਇਆ ਸੀਗਾ। ਹੁਣ ਸਰਕਾਰ ਨੇ ਦੁਬਾਰਾ ਤੋਂ ਜਿਹੜਾ ਐਨਐਸਏ ਫਿਰ ਤੋਂ ਲਗਾ ਦਿੱਤਾ ਹੈ, ਤਕਰੀਬਨ ਕਹਿੰਦੇ ਵੀ ਸਾਲ ਵਾਸਤੇ ਲੱਗ ਚੁੱਕਿਆ ਹੈ, ਕਿਵੇਂ ਵੇਖਦੇ ਹੋ?
ਵੇਖੋ, ਬਹੁਤ ਮੰਦਭਾਗੀ ਗੱਲ ਆ। ਪਹਿਲੀ ਗੱਲ ਤਾਂ ਕਿਹੜਾ ਪਹਿਲੋਂ ਐਨ ਐਸ ਏ ਲਾਇਆ, ਉਹਨੂੰ ਕੋਈ ਐਨ ਐਸ ਏ ਵਾਲਾ ਕੰਮ ਹੀ ਨਹੀਂ ਕੀਤਾ ਸੀ। ਦੇਸ਼ ਧਰੋਹ ਦੇ ਖਿਲਾਫ ਉਹਨੇ ਕੋਈ ਕੰਮ ਨਹੀਂ ਕੀਤਾ ਸੀ।
ਹੂੰ
ਉਹ ਪੰਜਾਬ ਦੀ ਧਰਤੀ ਤੇ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰਦਾ ਸੀ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਂਦਾ ਸੀ।
ਜੀ।
ਤੇ ਜਦੋਂ ਕੋਈ ਧਰਮ ਦੀ ਗੱਲ ਕਰਦਾ ਹੈ, ਸਿੱਖ ਧਰਮ ਦੀ ਖਾਸ ਕਰਕੇ ਗੱਲ ਕਰਦਾ, ਤੇ ਇੱਥੋਂ ਦੀ ਸਰਕਾਰਾਂ ਨੂੰ ਗੱਲ ਚੰਗੀ ਨਹੀਂ ਲੱਗਦੀ, ਜਾਂ ਇੱਥੋਂ ਦੇ ਕਿਹੜੇ ਝੋਲੀ ਚੁੱਕ ਲੋਕ ਨੂੰ ਚੰਗੀ ਨਹੀਂ ਲੱਗਦੀ ਗੱਲ।
ਹੂੰ
ਪਹਿਲੇ ਤਾਂ ਉਦੋਂ ਹੀ ਕਿਹੜਾ ਉਹਦੇ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਣਾ ਬਿਲਕੁਲ ਗਲਤ ਸੀ, ਕਾਨੂੰਨ ਦੇ ਉਲਟ ਸੀ, ਸੰਵਿਧਾਨ ਦੇ ਉਲਟ ਸੀਗਾ।
ਹੂੰ
ਤੇ ਚਲੋ ਉਹਨੂੰ ਇੱਕ ਸਾਲ ਤੋਂ ਉੱਥੇ, ਸਾਲ ਤੋਂ ਡੇਢ ਸਾਲ ਦਾ ਸਮਾਂ ਹੋ ਗਿਆ ਸੀ ਉਹਨੂੰ ਜੇਲ੍ਹ ਦੇ ਵਿੱਚ ਬੰਦ।
ਜੀ।
ਜਦੋਂ ਚਲੋ ਉਹ ਤਾਂ ਜੇਲ੍ਹ ਦੇ ਵਿੱਚ ਚਲਾ ਗਿਆ, ਮਗਰੋਂ ਉੱਥੇ ਧਰਨੇ ਲੱਗੇ, ਬੜਾ ਕੁਛ ਹੋਇਆ, ਪੰਜਾਂ ਤਖਤਾਂ ਤੇ ਅਰਦਾਸ ਕੀਤੀ ਉਹਦੇ ਪਰਿਵਾਰ ਨੇ। ਇੱਥੇ ਆਪਣੇ ਹ- ਬੰਗਾਲੀ ਵਾਲੇ ਹੈਡ ਤੇ ਧਰਨਾ ਲੱਗਾ, ਇੱਥੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ, ਤਸ਼ੱਦਦ ਹੋਇਆ, ਗੱਡੀਆਂ ਭੰਨੀਆਂ ਗਈਆਂ, ਬੜਾ ਜ਼ੁਲਮ ਹੋਇਆ।
ਹੂੰ ਜੀ।
ਅਖੀਰੀ ਹੁਣ ਜਦੋਂ ਉਹਦੇ ਪਰਿਵਾਰ ਨੇ ਜਾਂ ਸਿੱਖ ਜਥੇਬੰਦੀਆਂ ਨੇ ਰਲ ਕੇ ਇਲੈਕਸ਼ਨ ਆਇਆ ਲੋਕ ਸਭਾ ਦਾ ਤੇ ਲੜਨ ਦੀ ਗੱਲ ਕੀਤੀ।
ਜੀ।
ਪਹਿਲੋਂ ਤਾਂ ਸਰਕਾਰ ਨੇ ਹੋਰ ਬੜੀਆਂ ਚਾਲਾਂ ਚੱਲੀਆਂ, ਅੰਮ੍ਰਿਤਪਾਲ ਦੇ ਨਾਂ ਤੇ ਬੰਦੇ ਹੋਰ ਖਿਲਾਰੇ, ਕਾਗਜ਼ ਭਰੇ। ਪਾਲ ਨੂੰ ਜਦੋਂ ਉਹਨਾਂ ਡਿਬਰੂਗੜ੍ਹ ਜੇਲ੍ਹ ਭੇਜਿਆ ਹੁਣ ਦੁਬਾਰਾ, ਤੇ ਜਦੋਂ ਕੌਮ ਨੇ ਫੈਸਲਾ ਕੀਤਾ ਵੀ ਸਾਰਾ ਕੁਝ ਕਰਕੇ ਵੇਖ ਲਿਆ, ਪੰਜਾਂ ਤਖਤਾਂ ਦੀ ਯਾਤਰਾ ਕਰਕੇ ਵੇਖੀ ਤੇ ਹੋਰ ਵੀ ਅਰਦਾਸ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਸਿੰਘ ਸਾਹਿਬ ਨਾਲ ਗੱਲ ਕੀਤੀ, ਸਾਰਿਆਂ ਨੇ ਕੀਤੀ, ਪਰ ਗੱਲ ਨਹੀਂ ਮੰਨੀ ਕਿਸੇ ਨੇ।
ਜੀ ਜੀ। ਹੂੰ ਜੀ ਜੀ।
ਤੇ ਜਦੋਂ ਫਿਰ ਅਖੀਰੀ ਉਹ ਇਲੈਕਸ਼ਨ ਆਇਆ ਲੋਕ ਸਭਾ ਦਾ, ਤੇ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਉਹਦੇ ਕਾਗਜ਼ ਅੰਮ੍ਰਿਤਪਾਲ ਇਲੈਕਸ਼ਨ ਲੜਾਇਆ ਜਾਵੇ।
ਜੀ ਜੀ।
ਉੱਥੇ ਉਹਨੂੰ ਮਨਾਇਆ, ਪਹਿਲਾਂ ਮੰਨਿਆ ਨਹੀਂ, ਮਨਾਇਆ ਗਿਆ ਤੇ ਚਲੋ ਉਹਦੇ ਕਾਗਜ਼ ਭਰੇ ਗਏ। ਤੇ ਸਰਕਾਰ ਨੇ ਬੜੀਆਂ ਚਾਲਾਂ ਚੱਲੀਆਂ, ਬੜਾ ਕੁਛ ਕੀਤਾ। ਅਕਾਲੀ ਦਲ ਨੇ ਵੀ ਬੰਦਾ ਖਿਲਾਰਿਆ, ਮਾਨ ਨੇ ਚਲੋ ਨਹੀਂ ਖਿਲਾਰਿਆ, ਹੋਰ ਵੀ ਪਾਰਟੀਆਂ ਨੇ ਸਾਰੇ ਨੇ ਆਪੋ ਉਹਦੇ ਬੰਦੇ ਉਹਦੇ ਮੁਕਾਬਲੇ ਤੇ ਉਹਨੂੰ ਹਰਾਉਣ ਦੀ ਖਾਤਰ ਖਿਲਾਰੇ।
ਜੀ ਜੀ।
ਬੀਜੇਪੀ ਨੇ ਵੀ ਖਿਲਾਰਿਆ, ਅਕਾਲੀ ਦਲ ਨੇ ਵੀ ਖਿਲਾਰਿਆ, ਹੋਰ ਕਾਂਗਰਸ ਨੇ ਵੀ ਖਿਲਾਰਿਆ, ਸਾਰਿਆਂ ਨੇ ਆਪੋ ਆਪਦੇ ਬੰਦੇ ਖਿਲਾਰੇ।
ਹੂੰ
ਤੇ ਫਿਰ ਵੀ ਚਲੋ ਦੁਨੀਆ ਦੀ ਇੱਕ ਲਹਿਰ ਬਣੀ, ਕੌਮ ਨੇ ਇੱਕ ਫੈਸਲਾ ਲਿਆ, ਨੌਜਵਾਨਾਂ ਨੇ, ਸਾਰਿਆਂ ਨੇ, ਲੋਕਾਂ ਨੇ ਆਪਣੀਆਂ ਪੰਜਾਹ ਪੰਜਾਹ ਸਾਲ ਪੁਰਾਣੀਆਂ ਪਾਰਟੀਆਂ ਛੱਡ ਕੇ ਤੇ ਉਹਨਾਂ ਨੂੰ ਵੋਟ ਪਾਈ ਅੰਮ੍ਰਿਤਪਾਲ ਨੂੰ।
ਜੀ ਹੂੰ ਹੂੰ
ਉਹ ਕਾਫੀ ਵੱਡੀ ਲੀਡ ਤੇ ਜਿੱਤ ਗਏ। ਜਦੋਂ ਉਹ ਮਾਨ ਸਿੰਘ ਖਾਰਾ ਦੱਸ ਰਿਹਾ ਵਕੀਲ, ਮੈਂ ਸੁਣ ਰਿਹਾ ਉਹਨੇ ਇੰਟਰਵਿਊ ਵੀ ਦੋ ਤਰੀਕ ਨੂੰ ਜਦੋਂ ਉਹਨਾਂ ਨੇ ਤਿੰਨ ਫੈਸਲਾ ਪਤਾ ਲੱਗਾ ਵੀ ਦੋ ਹਜ਼ਾਰ ਤਿੰਨ ਸੀ I ਦੀਆਂ ਰਿਪੋਰਟਾਂ ਮਿਲੀਆਂ ਵੀ ਅੰਮ੍ਰਿਤਪਾਲ ਬੜੀ ਵੱਡੀ ਲੀਡ ਤੇ ਜਿੱਤ ਰਿਹਾ ਹੈ ਇਹਨਾਂ ਤਿੰਨ ਤਰੀਕ ਨੂੰ ਉੱਥੇ ਐਨ ਐਸ ਸੀ ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਪੰਜਾਬ 'ਚ ਉਹਦੇ ਜਿਹੜਾ ਸਲਾਹਕਾਰ, ਨਿੱਜੀ ਸਲਾਹਕਾਰ ਭਗਵੰਤ ਸਾਈਨ ਕਰਕੇ ਉਹਨੇ ਉੱਥੇ ਭੇਜ ਦਿੱਤੀ ਆ।
ਜੀ। ਅੱਛਾ, ਤਿੰਨ ਨੂੰ ਐਨ ਐਸ ਏ ਵੱਧ ਚੁੱਕੀ ਸੀ।
ਤਿੰਨ ਤਰੀਕ, ਤਿੰਨ ਜੂਨ ਨੂੰ, ਚਾਰ ਜੂਨ ਨੂੰ, ਚਾਰ ਤਿੰਨ ਜੂਨ ਨੂੰ ਐਨ ਐਸ ਏ ਵੱਧ ਕੇ ਉੱਥੇ ਪਹੁੰਚ ਗਈ ਸੀ ਇੱਕ ਸਾਲ ਦੀ।
ਜੀ। ਚਾਰ ਨੂੰ ਰਿਜ਼ਲਟ ਸੀਗਾ। ਜੀ।
ਹੁਣ ਅਸੀਂ ਇਹੀ ਗੱਲ ਕਰਾਂਗੇ ਵੀ ਇੱਕ ਤਾਂ ਚਲੋ ਉਹਨਾਂ ਕਾਨੂੰਨ ਦਾ ਸਹਾਰਾ ਲਿਆ ਹੈ, ਵੀ ਉਹਨਾਂ ਕੋਰਟ ਦਾ ਸਹਾਰਾ ਲਿਆ ਹੈ, ਪੰਜ ਪੈ- ਵਕੀਲਾਂ ਦਾ ਪੈਨਲ ਬਣ ਕੇ ਉਹਨਾਂ ਕੇਸ ਲਾਇਆ ਕੋਰਟ ਦੇ ਵਿੱਚ ਵੀ ਉਹ ਕੱਲ੍ਹ ਆਪਣੀ ਰੱਖ ਰਹੇ ਨੇ।
ਹੂੰ
ਜੇ ਫਿਰ ਕਾਨੂੰਨ ਨਹੀਂ ਕਰਦਾ ਤਾਂ ਫਿਰ ਪੰਥ ਨੂੰ, ਕੌਮ ਨੂੰ ਅੱਗੇ ਆਣ ਕੇ ਇੱਕ ਜਿੱਤਿਆ ਹੋਇਆ ਨੁਮਾਇੰਦਾ, ਲੋਕਾਂ ਦੀ ਇੰਨੀ ਵੱਡੀ ਲੀਡ ਤੇ ਜਿੱਤਿਆ ਹੋਇਆ, ਉਹਨੂੰ ਮਤਲਬ ਕਿ ਬਾਹਰ ਨਹੀਂ ਕੱਢ ਰਹੇ। ਤੇ ਇਦੋਂ ਮਾੜੀ ਕੋਈ ਗੱਲ ਸਾਡੇ ਵਾਸਤੇ, ਕੌਮ ਲਈ ਕੋਈ ਗੱਲ ਨਹੀਂ ਹੋ ਸਕਦੀ ਵੀ ਸਿੱਖ ਕੌਮ ਲਈ ਕੋਈ ਗੱਲ ਨਹੀਂ ਹੋ ਸਕਦੀ ਵੀ ਦੋ ਲੱਖ ਵੋਟ ਤੇ ਜਿੱਤਿਆ ਹੋਵੇ ਤੇ ਉਹਨੂੰ ਜੇਲ੍ਹ 'ਚ ਫਿਰ ਦੁਬਾਰਾ ਐਨ ਐਸ ਏ ਲਾ ਦੇਣੀ ਤੇ ਕਾਨੂੰਨ ਛਿੱਕੇ, ਉਹ ਵੀ ਲੋਕਾਂ ਦੀ ਆਵਾਜ਼, ਲੋਕਾਂ ਨੇ ਜਿੱਤਿਆ, ਲੱਖਾਂ ਵੋਟਾਂ ਨਾਲ ਜਿੱਤਿਆ ਏ।
ਹੂੰ ਹੂੰ ਹੂੰ
ਤੇ ਫਿਰ ਇਹ ਕਿਹੜੀ ਭਗਵੰਤ ਮਾਨ ਦੀ ਸਰਕਾਰ ਆ, ਮਾਨ ਸਰਕਾਰ ਆ, ਕਿਹੜੀ ਕਹਿੰਦੇ ਆਮ ਪਾਰਟੀ ਸਰਕਾਰ, ਆਮ ਲੋਕਾਂ ਦੀ ਸਰਕਾਰ ਹੋਵੇਗੀ, ਇਹ ਮੈਂ ਸਮਝਦਾ ਫਿਰ ਸਾਰੀਆਂ ਸਰਕਾਰਾਂ ਨਾਲੋਂ ਇਹ ਫਿਰ ਜ਼ਾਲਮੀ ਸਰਕਾਰ ਆਈ ਹੈ।
ਹੂੰ
ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ ਜਿੱਤਿਆ ਸੀਗਾ, ਹੋਰ ਵੀ ਕਈ ਜੇਲ੍ਹ ਜਿੱਤੇ ਸੀ, ਉਦੋਂ ਛੱਡਤੇ ਸੀ ਸਾਰਿਆਂ ਨੇ, ਸਾਰਿਆਂ ਨੇ ਜਦੋਂ ਇਲੈਕਸ਼ਨ ਜਿੱਤ ਕੇ ਸਾਰੇ ਛੱਡ ਦਿੰਦੇ, ਹੋਰ ਵੀ ਬੜੇ ਬਾਹਰ ਸਟੇਟਾਂ 'ਚ ਜਿੱਤਦੇ ਬੰਦੇ ਛੱਡ ਦਿੰਦੇ ਆ।
ਜੀ ਜੀ
ਫਿਰ ਇਹਨੇ ਜਾਣ ਕੇ ਕਿਹੜੀ ਐਨ ਐਸ ਸੀ ਦੁਬਾਰਾ ਵਧਾ ਕੇ ਵੀ ਮੈਂ ਸਮਝਦਾ ਵੀ ਇਹਨੇ ਸਾਰੀਆਂ ਸਰਕਾਰਾਂ ਨੂੰ ਮਾਤ ਪਾ ਦਿੱਤੀ ਭਗਵੰਤ ਮਾਨ ਨੇ।
ਜੀ ਜੀ
ਵੀ ਇੱਕ ਇਹਨਾਂ ਦੇ ਅੰਦਰ ਡਰ ਪੈ ਗਿਆ ਸਾਰੀਆਂ ਪਾਰਟੀਆਂ ਦੇ, ਜੇ ਉਹ ਬਾਹਰ ਆ ਗਿਆ ਤੇ ਇੱਕ ਨਵੀਂ ਪਾਰਟੀ ਬਣ ਜੂਗੀ ਪੰਜਾਬ ਦੇ ਵਿੱਚ, ਲੋਕ ਸਾਰੇ ਉਹਨਾਂ ਨਾਲ ਜੁੜ ਜਾਣਗੇ, ਵੀ ਸਾਡੀ ਪੰਜਾਬ ਦੇ ਵਿੱਚ ਸਿਆਸਤ ਖਤਮ ਹੋ ਜੂਗੀ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਕਿ ਸਾਡਾ ਕਿਹੜਾ ਭਾਂਡਾ ਬਿਲਕੁਲ ਫੋਟ ਹੋ ਜੂਗਾ।
ਜੀ ਛੁੱਟੀ ਹੋ ਜਾਏਗੀ।
ਚਲੋ ਨੌਜਵਾਨ ਬਾਹਰ ਆਉਣਗੇ, ਕਿਵੇਂ ਉਹਨੂੰ ਜਿਤਾਇਆ, ਕਿਵੇਂ ਸਰਬਜੀਤ ਸਿੰਘ ਜਿਤਾਇਆ ਏ, ਇਹ ਸਾਰੀ ਕੌਮ ਇਕੱਠੀ ਹੋਊਗੀ ਤੇ ਇੱਕ ਵੱਡੀ ਪਾਰਟੀ ਬਣ ਜੂਗੀ ਤੇ ਕਿਹੜੇ ਸਾਡੀ ਤਾਂ ਇੱਥੋਂ ਕਿਹੜੀ ਬਿਸਤਰੀ ਗੋਲ ਹੋ ਜੂਗੀ ਸਾਰਿਆਂ ਦੀ।
ਹੂੰ
ਇਸ ਕਰਕੇ ਇਹਨਾਂ ਸਾਰਿਆਂ ਸਿਆਸੀ ਪਾਰਟੀਆਂ ਨੇ ਜਾਂ ਦੂਜੀਆਂ ਸਿਆਸੀ ਪਾਰਟੀਆਂ ਨਹੀਂ ਬੋਲ ਰਹੀਆਂ ਵੀ ਸ਼ਰੇਆਮ ਧੱਕਾ, ਜਾਂ ਕਾਂਗਰਸ ਬੋਲ ਰਹੀ ਹੈ ਜਾਂ ਅਕਾਲੀ ਦਲ ਬੋਲ ਰਿਹਾ ਜਾਂ ਹੋਰ ਕਿਹੜੀਆਂ ਪਾਰਟੀਆਂ ਕੋਈ ਨਹੀਂ ਬੋਲ ਰਹੀਆਂ।
ਬਿਸਤਰਾ ਗੋਲ।
ਇਸੇ ਕਰਕੇ ਨਹੀਂ ਆਵਾਜ਼ ਉਠਾ ਰਹੀਆਂ ਵੀ ਜੇ ਬਾਹਰ ਆ ਗਿਆ ਤੇ ਇਹਨਾਂ ਦੇ ਲੋਕੀ ਮਗਰ ਲੱਗਣਗੇ, ਸਾਡੀ ਗੱਲ ਨਹੀਂ ਚੱਲਣੀ।
ਹੂੰ ਹੂੰ
ਅਸਲ ਸਾਰੇ ਹੀ ਹੁਣ ਇਸ ਗੱਲ ਤੇ ਭਗਵੰਤ ਮਾਨ ਦੇ ਨਾਲ ਸਾਥ ਦੇ ਰਹੇ ਨੇ ਵੀ ਐਨ ਐਸ ਸੀ ਤੇ ਕਿਸੇ ਦੀ ਆਵਾਜ਼ ਨਹੀਂ ਉਠਾਈ, ਇਹਨੇ ਆਵਾਜ਼ ਉਠਾਉਣੀ ਚਾਹੀਦੀ ਸੀ।
ਹੂੰ
ਵਿਰੋਧੀ ਧਿਰ ਹੁੰਦੀ ਇਸੇ ਕਰਕੇ ਆ ਵੀ ਜਦੋਂ ਇਲੈਕਸ਼ਨ ਜਿੱਤਿਆ ਬੰਦਾ ਇੱਕ ਵੋਟਾਂ ਤੇ, ਉਹਨੂੰ ਦੁਬਾਰਾ ਲਾ ਕੇ ਇਦੋਂ ਮਾੜੀ ਮੈਂ ਗੱਲ ਸਮਝਣਾ ਕਾਨੂੰਨ ਲਈ ਧੱਕਾ ਨਹੀਂ ਹੈ ਜਾਂ ਸੰਵਿਧਾਨ ਦਾ ਧੱਕਾ ਹੈ।
ਹੂੰ ਪ੍ਰਧਾਨ ਸਾਹਿਬ, ਜਿਵੇਂ ਰਵਨੀਤ ਬਿੱਟੂ ਹੈਗੇ ਨੇ, ਕੇਂਦਰੀ ਮੰਤਰੀ ਬੀਜੇਪੀ ਨੇ ਬਣਾ ਦਿੱਤੇ ਨੇ, ਇਲੈਕਸ਼ਨ ਤੋਂ ਪਹਿਲਾਂ ਅੰਮ੍ਰਿਤਪਾਲ ਹੋਰਾਂ ਦਾ ਵਿਰੋਧ ਕਰਦਾ ਹੈ, ਕਹਿੰਦੇ ਖਾਲਿਸਤਾਨੀ ਹੈ ਤੇ ਨਕਲੀ ਅਕਾਲੀ ਹੈਗੇ ਆ। ਲੇਕਿਨ ਥੋੜੇ ਦਿਨਾਂ ਬਾਅਦ ਜਦੋਂ ਇਲੈਕਸ਼ਨ ਹੋ ਜਾਂਦਾ ਹੈ, ਕਹਿੰਦਾ ਵੀ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਾਂਗਾ ਤੇ ਮੈਂ ਹਮਦਰਦੀ ਜਤਾਉਂਦਾ। ਇਹ ਗੱਲ ਕਹਿਣ ਤੋਂ ਦੋ ਦਿਨ ਬਾਅਦ ਐਨਐਸਏ ਲੱਗ ਜਾਂਦੀ, ਕਿਵੇਂ ਵੇਖਦੇ ਹੋ?
ਵੇਖੋ ਨਾ, ਉਹ ਤਾਂ ਹੈਗੀਆਂ ਸਾਰੀਆਂ ਡਰਾਮੇਬਾਜ਼ੀਆਂ।
ਹੂੰ
ਉਹ ਤਾਂ ਨਾ ਇੱਕ ਕਿਵੇਂ ਭਾਜਪਾ ਨੇ ਉਹਨੂੰ ਲਾਲਚ ਦਿੱਤਾ ਤੇ ਉਹਨੂੰ ਮੰ- ਅਹੁਦਾ ਦਿੱਤਾ ਹੈ।
ਜੀ।
ਤੇ ਅੰਮ੍ਰਿਤ ਉਹ ਤਾਂ ਇੱਥੇ ਅਮਿਤ ਸ਼ਾਹ ਹੀ ਕਹਿ ਕੇ ਗਿਆ ਵੀ ਮੈਂ ਉਹਨਾਂ ਨੂੰ ਨਹੀਂ ਛੱਡਣਾ। ਉਹ ਤਾਂ ਪਹਿਲਾਂ ਹੀ ਗੱਲ ਤੈਅ ਹੋ ਚੁੱਕੀ ਕਿ ਸਾਡੇ ਬੰਦੀ ਸਿੰਘ ਇਹਨਾਂ ਨਹੀਂ ਛੱਡਣੇ।
ਹੂੰ ਜੀ ਜੀ
ਸਾਨੂੰ ਪਤਾ ਲੱਗ ਚੁੱਕਾ ਹੈ ਬਿੱਟੂ ਕਦੇ ਵੀ ਬੰਦੀ ਸਿੰਘਾਂ ਦੇ ਹੱਕ 'ਚ ਨਹੀਂ ਹੋ ਸਕਦਾ।
ਹੂੰ
ਕਹਿੰਦੇ ਦਾਦੇ ਨੇ ਇੰਨਾ ਜ਼ੁਲਮ ਕੀਤਾ, ਕਹਿੰਦੇ ਖਾਨਦਾਨ 'ਚ ਇੰਨਾ ਖੂਨ 'ਚ ਜ਼ੁਲਮ ਹੋਵੇ।
ਹੂੰ
ਉਹ ਤਾਂ ਉਹਨੇ ਇੱਕ ਭਾਜਪਾ ਦੀ ਕਿਹੜੀ ਪੰਜਾਬ ਦੇ ਵਿੱਚ ਛਵੀ ਮਜ਼ਬੂਤ ਕਰਨ ਦੀ ਖਾਤਰ ਬਿਆਨ ਬਦਲੇ ਜਾਂਦੇ।
ਹੂੰ
ਭਾਜਪਾ ਨੂੰ ਅਗਲੇ ਇਲੈਕਸ਼ਨਾਂ 'ਚ ਵੋਟਾਂ ਵਧਾਉਣ ਦੀ ਖਾਤਰ ਜਾਂ ਭਾਜਪਾ ਦੇ ਪੰਜਾਬ ਦੇ ਵਿੱਚ ਪੈਰ ਕਿਵੇਂ ਉਹਨਾਂ ਨੂੰ ਇੱਕ ਸੀਟ ਨਹੀਂ ਮਿਲੀ ਪੰਜਾਬ ਦੇ ਵਿੱਚੋਂ, ਭਾਜਪਾ ਨੂੰ ਸਾਰੀਆਂ ਸੀਟਾਂ ਹਾਰ ਗਏ ਨੇ।
ਹੂੰ
ਉਹਨਾਂ ਦੇ ਕਿਹੜੇ ਛਵੀ ਮਜ਼ਬੂਤ ਕਰਨ ਦੀ, ਪੈਰ ਮਜ਼ਬੂਤ ਕਰਨ ਦੇ ਲਈ ਤੇ ਉਹ ਗੱਲ ਕੀਤੀ ਹੈ। ਹੋਰ ਕੋਈ ਸਿੱਖਾਂ ਨਾਲ ਕੋਈ ਹਮਦਰਦੀ ਨਾ ਅੱਜ ਤੇ ਨਾ ਕਦੀ ਹੋ ਸਕਦੀ। ਉਹਦੇ ਸੁਪਨੇ 'ਚ ਵੀ ਸਿੱਖਾਂ ਦੇ ਹਮਦਰਦ ਨਹੀਂ ਹੋ ਸਕਦਾ ਕਿਹੜਾ ਬਿੱਟੂ ਆ।
ਜੀ ਜੀ ਪ੍ਰਧਾਨ ਸਾਹਿਬ, ਜਿਵੇਂ ਆਪਾਂ ਸੁਖਬੀਰ ਬਾਦਲ ਦੀ ਗੱਲ ਕਰੀਏ, ਜਦੋਂ ਇਲੈਕਸ਼ਨ ਹੋਣਾ ਸੀਗੇ ਤੇ ਅੰਮ੍ਰਿਤਪਾਲ ਦੇ ਵਿਰੁੱਧ ਬੜਾ ਬੋਲਦੇ ਸੀ, ਕਹਿੰਦੇ ਵੀ ਆਰਐਸਐਸ ਦਾ ਬੰਦਾ ਹੈ, ਇਹਦੇ ਵਾਲ ਕੱਟੇ ਸੀ ਜੀ, ਇਹ ਇਸ ਤਰ੍ਹਾਂ ਸੀ, ਛੇ ਮਹੀਨੇ ਦੇ ਵਿੱਚ ਕਿਵੇਂ ਪੰਥਕ ਲੀਡਰ ਬਣ ਗਿਆ।
ਇਹ ਗੱਲ ਹੈ।
ਲੇਕਿਨ ਅੱਜ ਦੀ ਆਪਾਂ ਗੱਲ ਕਰੀਏ, ਸੁਖਬੀਰ ਬਾਦਲ ਨੇ ਇਹ ਗੱਲ ਕਹੀ, ਕਹਿੰਦਾ ਵੀ ਜਿਹੜਾ ਐਨਐਸਏ ਅੰਮ੍ਰਿਤਪਾਲ ਤੇ ਲੱਗਿਆ ਇਹ ਗਲਤ ਹੈ ਕਹਿੰਦਾ।
ਵੇਖੋ ਨਾ, ਗੱਲ ਇਹ ਹੈ ਹੀ, ਤੁਹਾਨੂੰ ਅੱਗੇ ਵੀ ਦੱਸ ਕੇ ਹਟਿਆ ਵੀ ਉਹ ਤਾਂ ਇੱਕ ਨਾ ਡਰਾਮੇਬਾਜ਼ੀ ਹੈ, ਬਿਆਨ ਉਹ ਦਿੱਤਾ ਉਹਨੇ। ਜੇ ਇੰਨਾ ਕਿੰਨਾ ਇਹਨਾਂ ਦੁਨੀਆ ਇਕੱਠ ਇੱਥੇ ਆਉਂਦਾ, ਦਸ ਹਜ਼ਾਰ ਵੀਹ ਵੀਹ ਹਜ਼ਾਰ ਬੰਦੇ ਇਕੱਠ ਕਰ ਦਿੰਦੇ ਅਕਾਲੀਆਂ ਦੀ ਵੋਟ ਆ।
ਹੂੰ ਹੂੰ
ਜਾ ਕੇ ਸਾਰੇ ਪੰਜਾਬ ਦੇ ਚੌਂਕ ਮੱਲ ਕੇ ਅਕਾਲੀ ਸਾਰੀਆਂ ਪਾਰਟੀਆਂ ਕਾਂਗਰਸ ਮੱਲ ਕੇ ਬਹਿ ਜਾਣ।
ਹੂੰ
ਵਿਰੋਧੀ ਧਿਰ ਹੈ ਨਾ ਕਾਂਗਰਸ ਵੀ ਸੈਂਟਰ 'ਚ ਵਿਰੋਧੀ ਧਿਰ ਆਪਣੇ ਇੱਥੇ ਚੰਡੀਗੜ੍ਹ ਵਿਰੋਧੀ ਧਿਰ ਪੰਜਾਬ ਦੇ ਵਿੱਚ ਵਿਧਾਨ ਸਭਾ 'ਚ, ਉੱਥੇ ਜਾ ਕੇ ਮੁੱਦਾ ਉਹ ਬੋਲਦੇ, ਕਾਂਗਰਸੀ ਬੋਲਦੇ।
ਜੀ ਜੀ ਹੂੰ
ਇਹ ਜਾ ਕੇ ਇੱਥੇ ਡੀਸੀਆਂ ਨੂੰ ਮੰਗ ਪੱਤਰ ਦਿੰਦਾ, ਰਾਜਪਾਲ ਨੂੰ ਮਿਲਦਾ।
ਹੂੰ
ਸਾਰੀਆਂ ਪਾਰਟੀਆਂ ਰਾਜਪਾਲ ਨੂੰ ਮੰਗ ਪੱਤਰ ਦਿੰਦੀਆਂ ਜਾ ਕੇ, ਸਿਆਸੀ ਪਾਰਟੀਆਂ, ਵੀ ਇਹ ਬਿਲਕੁਲ ਧੱਕਾ ਜਿੱਤਿਆ ਵੋਟਾਂ ਦਾ ਨੁਮਾਇੰਦਾ ਚੁਗਿਆ ਚੁਣਿਆ ਨੁਮਾਇੰਦਾ ਹੈ, ਉਹਨੂੰ ਤੁਰੰਤ ਕਿਹੜੀ ਐਨ ਐਸ ਏ ਉਹ ਉਹ ਲਾਈ ਜਾਵੇ। ਇਹਨੂੰ ਇੱਕ ਭਾਰਤੀ ਸੰਵਿਧਾਨ ਦੇ ਥੱਲੇ ਇਲੈਕਸ਼ਨ ਲੜਿਆ ਹੈ, ਉਹ ਦੇਸ਼ ਧਰੋਹੀ ਕਿਵੇਂ ਹੋ ਸਕਦਾ ਹੈ?
ਹੂੰ
ਇਹਨੂੰ ਭਾਰਤੀ ਸੰਵਿਧਾਨ ਨੇ ਉਹਨੂੰ ਕਾਗਜ਼ ਭਰੇ, ਉਹਨੂੰ ਇਲੈਕਸ਼ਨ ਲੜਾਇਆ ਕਾਨੂੰਨ ਦੇ ਤਹਿਤ, ਫਿਰ ਉਹ ਲੋਕਾਂ ਦੇ ਕਾਨੂੰਨ ਦੇ ਤਹਿਤ ਜਿੱਤਿਆ ਵੋਟਾਂ ਨਾਲ।
ਫਿਰ ਗੱਲ ਸੁਣ।
ਫਿਰ ਉਹ ਅੱਜ ਉਹ ਦੇਸ਼ ਧਰੋਹੀ ਹਲੇ ਵੀ ਦੇਸ਼ ਧਰੋਹੀ ਆ।
ਹੂੰ
ਤੁਸੀਂ ਵੀ ਉਹ ਇਲੈਕਸ਼ਨ ਲੜ ਕੇ ਮੁੱਖ ਮੰਤਰੀ ਬਣੇ ਜਾਂ ਐਮਪੀ ਬਣੇ, ਪ੍ਰਧਾਨ ਮੰਤਰੀ ਬਣੇ ਹੋ ਤੇ ਦੇਸ਼ ਚੱਲਿਆ ਹੈ, ਉਹ ਉਸ ਸੰਵਿਧਾਨ ਦੇ ਥੱਲੇ ਉਹਨੇ ਇਲੈਕਸ਼ਨ ਲੜਿਆ, ਉਹ ਦੇਸ਼ ਧਰੋਹੀ ਆ।
ਹੂੰ ਜੀ ਜੀ
ਤੁਸੀਂ ਦੇਸ਼ ਭਗਤ ਕਿਵੇਂ ਹੋ ਗਏ? ਇੱਕ ਹੀ ਕਾਨੂੰਨ, ਇੱਕ ਹੀ ਸੰਵਿਧਾਨ ਹੈ ਨਾ। ਉਸੇ ਸੰਵਿਧਾਨ ਦੇ ਕਾਗਜ਼ ਉਹਨੇ ਭਰੇ ਆ, ਉਸੇ ਸੰਵਿਧਾਨ ਦੇ ਤਹਿਤ ਉਹਨੇ ਕਾਗਜ਼ ਭਰੇ ਆ, ਉਸੇ ਸੰਵਿਧਾਨ ਦੇ ਤਹਿਤ ਮੋਦੀ ਨੇ ਕਾਗਜ਼ ਭਰੇ ਆ, ਉਸੇ ਸੰਵਿਧਾਨ ਦੇ ਤਹਿਤ ਰਾਹੁਲ ਗਾਂਧੀ ਨੇ ਭਰੇ ਆ, ਉਸੇ ਸੰਵਿਧਾਨ ਦੇ ਤਹਿਤ ਕਿਹੜੇ ਭਗਵੰਤ ਮਾਨ ਦੇ ਤਿੰਨ ਐਮਪੀ, ਇਹਨੇ ਤੇਰਾਂ ਐਮਪੀ ਖਿਲਾਰੇ, ਤੇਰਾਂ ਨੇ ਭਰੇ ਸੀਗੇ, ਚਲੋ ਬਾਕੀ ਹਾਰ ਕੇ ਤਿੰਨ ਜਿੱਤ ਗਏ ਇਹਨਾਂ ਦੇ।
ਜੀ ਹੂੰ ਜੀ
ਉਸੇ ਉਹੀ ਫਾਰਮ, ਉਹੀ ਕਾਗਜ਼ ਅੰਮ੍ਰਿਤਪਾਲ ਨੇ ਭਰੇ ਆ।
ਜੀ ਜੀ
ਇਹ ਦੇਸ਼ ਭਗਤ ਹੈਗੇ, ਉਹ ਦੇਸ਼ ਧਰੋਹੀ ਕਿਵੇਂ ਹੋ ਗਿਆ?
ਇਹ ਗੱਲ ਇਹ ਵੀ ਗੱਲ ਸਾਰੀਆਂ ਪਾਰਟੀਆਂ ਹਜਮ ਨਹੀਂ ਹੋ ਰਹੀ। ਜੇ ਅੰਮ੍ਰਿਤਪਾਲ ਇੱਥੇ ਕੋਈ ਲੀਡ ਲੈਂਦਾ ਹੈ ਤੇ ਸਾਡਾ ਕਿਹੜਾ ਇੱਥੇ ਬੇਸਰੀ ਗੋਲ ਹੋ ਜਾਊਗੀ, ਸਾਨੂੰ ਕੋਈ ਪੁੱਛਣਾ ਨਹੀਂ, ਸਾਰੇ ਅੰਦਰ ਘਿਓ ਖਿਚੜੀ ਨੇ।
ਜੀ ਜੀ।
ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਤੇ ਨਾ ਕਾਂਗਰਸ ਖੁਸ਼ ਹੈ, ਨਾ ਅਕਾਲੀ ਖੁਸ਼ ਨੇ, ਨਾ ਭਗਵੰਤ ਮਾਨ ਤਾਂ ਖੁਸ਼ ਹੋਣਾ ਕਿ ਉਹਨੇ ਦੇ ਅੰਦਰ ਕੀਤਾ ਹੋਇਆ ਹੈ।
ਹੂੰ
ਇੱਥੋਂ ਦੀ ਕੋਈ ਪਾਰਟੀ ਵੀ ਉਹਨੂੰ ਅੰਮ੍ਰਿਤਪਾਲ ਨੂੰ ਬਾਹਰ ਲਿਆ ਕੇ ਖੁਸ਼ ਨਹੀਂ ਹੈਗੀ।
ਤੁਹਾਨੂੰ ਪ੍ਰਧਾਨ ਸਾਹਿਬ ਕਿਵੇਂ ਲੱਗਦਾ ਵੀ ਚੌਵੀ ਨੂੰ ਸਹੁੰ ਚੁੱਕ ਸਮਾਗਮ ਹੈਗਾ ਦੇਸ਼ ਦਾ, ਤੇ ਉਹਦੇ ਚ ਭਾਈ ਅੰਮ੍ਰਿਤਪਾਲ ਨੂੰ ਬਾਹਰ ਲਿਆਣਗੇ ਕਿ ਮੁਸ਼ਕਲ ਹੀ ਹੈ?
ਵੇਖੋ ਕਿਵੇਂ ਹੁਣ ਕੋਰਟ ਦੇ ਵਿੱਚ ਕੋਈ ਕੇਸ ਲੱਗਾ, ਕੋਰਟ ਤੋਂ ਕੋਈ ਮਨਜ਼ੂਰੀ ਦੇ ਦੇਵੇ ਤੇ ਮੈਂ ਕੁਝ ਕਹਿ ਨਹੀਂ ਸਕਦਾ। ਕਾਨੂੰਨ ਨੇ ਆਪਦੇ ਹੱਥ ਹੀ ਲੈਣਾ ਹੈ। ਕਾਨੂੰਨ ਚਲੋ ਸੁਪਰੀਮ ਕੋਰਟ ਜਾਂ ਹਾਈ ਕੋਰਟ ਨੇ ਜੱਜ ਕਿਹੜੇ ਪੜ੍ਹੇ ਆਪਦੇ ਹੱਥ ਕਾਨੂੰਨ ਦਾ ਫੈਸਲਾ ਕਰਦੇ, ਉਹ ਤਾਂ ਕੋਈ ਮਨਜ਼ੂਰੀ ਦੇ ਸਕਣਾ।
ਹੂੰ
ਫਿਰ ਸਰਕਾਰਾਂ ਤੋਂ ਮੈਨੂੰ ਕੋਈ ਆਸ ਨਹੀਂ ਗੀ, ਸਰਕਾਰਾਂ ਤੋਂ ਮੈਂ ਕੋਈ ਆਸ ਨਹੀਂ ਰੱਖਦਾ ਵੀ ਉਹਨੂੰ ਬਾਹਰ ਲੈ ਆਉਣਗੇ।
ਜੀ।
ਕਾਨੂੰਨ ਸੁਪਰੀਮ ਕੋਰਟ ਜਾਂ ਹਾਈ ਕੋਰਟ ਉਹਨੂੰ ਉਹ ਇਜਾਜ਼ਤ ਦੇ ਦੇਵੇ ਤੇ ਵੱਖਰੀ ਗੱਲ ਹੈਗੀ, ਉਹਨੂੰ ਜ਼ਮਾਨਤ ਦੇ ਦੇਵੇ ਕਾਨੂੰਨ ਦੇ ਮੁਤਾਬਕ ਕਿਵੇਂ। ਬਾਕੀ ਅੱਗੇ ਬੜੇ ਪੰਜਾਬ ਦੇ ਵੀ ਜੇਲ੍ਹ ਦੇ ਵਿੱਚ ਜਿੱਤੇ ਨੇ, ਬਾਹਰ ਆਏ ਨੇ, ਬਾਹਰ ਦੀਆਂ ਸਟੇਟਾਂ 'ਚ ਵੀ ਜਿੱਤੇ ਨੇ ਬੜੇ, ਉਹ ਜੇਲ੍ਹ ਦੇ ਵਿੱਚ ਬਾਹਰ ਆਏ ਨੇ। ਬੜੇ ਯੂਪੀ ਦੇ ਬੰਦੇ ਇਹੋ ਜਿਹੇ ਕਿਹੜੇ ਹੈਗੇ ਆ, ਉਹ ਬਾਹਰ ਆਏ ਨੇ। ਜੰਮੂ ਕਸ਼ਮੀਰ ਨਹੀਂ, ਦੇਸ਼ ਦੇ ਲੀਡਰਾਂ ਦਾ ਮੈਨੂੰ ਨਾ ਸੈਂਟਰ 'ਚ ਉਮੀਦ ਹੈ, ਨਾ ਕੋਈ ਪੰਜਾਬ ਦੇ ਕਾਂਗਰਸ 'ਚੋਂ ਕੋਈ ਇੰਨੀ ਵੱਡੀ ਉਮੀਦ ਹੈ, ਨਾ ਕੋਈ ਅਕਾਲੀ ਦਲ 'ਚੋਂ ਏਡੀ ਵੱਡੀ ਉਮੀਦ ਹੈ, ਕਿਸੇ 'ਚ ਉਮੀਦ ਨਹੀਂ।
ਦੇਸ਼ ਦੇ ਲੀਡਰਾਂ ਦਾ ਕੋਈ ਉਮੀਦ ਨਹੀਂ?
ਇਹਨਾਂ ਦਾ ਬੰਦ ਕਰਾਇਆ, ਉਹ ਕਿੱਥੋਂ ਕਹਿਣਗੇ? ਉਹਨਾਂ ਦਾ ਬਾਲ ਕੇ ਪਾਰਲੀਮੈਂਟ 'ਚ ਬੋਲਦੇ ਰਹੇ ਜਾ ਕੇ, ਰਾਜੇ ਵੜਿੰਗ ਵਰਗੇ ਦੇ ਬਿਆਨ ਆਏ ਆ, ਹਰਸਿਮਰਤ ਕੌਰ ਵਰਗੇ ਦੇ, ਆਪਣੇ ਮਜੀਠੀਏ ਵਰਗੇ ਦੇ, ਹੋਰ ਇੱਥੇ ਬੜੇ ਸਾਡੇ ਸੰਤਾਂ ਦੇ ਕਿਹੜੇ ਆਪਦੇ ਸਿੱਖ ਲੀਡਰ ਕਹਾਉਂਦੇ ਆ, ਸਿੱਖ ਜਿੱਥੇ ਉਹਨਾਂ ਦੇ ਬਿਆਨ ਆਏ ਉਹਦੇ ਖਿਲਾਫ, ਉਹ ਕਿਵੇਂ ਕਹਿਣਗੇ ਬਾਹਰ ਆ ਜਾਵੇਗਾ? ਉਹ ਨਹੀਂ ਕਦੀ ਬਾਹਰ ਆਉਂਦੇ ਮੇਰੇ ਇਹ ਗੱਲ।
ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਪ੍ਰਧਾਨ ਲਖਬੀਰ ਸਿੰਘ ਮਹਾਲਮ ਦੇ ਕੋਲ ਪਹੁੰਚਿਆ ਸੀਗਾ। ਸੋ ਭਾਈ ਅੰਮ੍ਰਿਤਪਾਲ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ, ਜਿਵੇਂ ਐਨਐਸਏ ਦੁਬਾਰਾ ਵਧੀ ਵਧੀ ਸੀ ਇੱਕ ਸਾਲ ਦੇ ਵਾਸਤੇ। ਸੋ ਤੁਸੀਂ ਦਿਓ ਆਪਣੇ ਕਮੈਂਟ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਪ੍ਰਧਾਨ ਸਾਹਿਬ, ਧੰਨ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ।